ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਦੀ ਵੀਡੀਓ ਆਪਣੀ, ਜਿਵੇਂ ਆਪਣੇ ਕੋਲੇ ਸਲਵਾਰ ਹੈ, ਇਹਨੂੰ ਆਪਣੀ ਕਈ ਵਾਰੀ ਇਹ ਹੁੰਦਾ ਵੀ ਆਪਣੀ ਲੰਬਾਈ ਜ਼ਿਆਦਾ ਹੁੰਦੀ ਤੇ ਆਪਾਂ ਉਹਨੂੰ ਲੰਬਾਈ ਨੂੰ ਘੱਟ ਕਰਨਾ ਹੁੰਦਾ, ਤੇ ਫਿਰ ਆਪਾਂ ਕੀ ਕਰਨਾ, ਜਾਂ ਤਾਂ ਪਹੁੰਚੇ ਕੱਟਦੇ ਆ ਜਾਂ ਆਪਾਂ ਬੈਲਟ ਉੱਤੋਂ ਉਧੇੜਦੇ ਆ, ਫਿਰ ਚੋਣਾਂ ਪਾਉਂਦੇ ਹਾਂ, ਫਿਰ ਆਪਾਂ ਇਹਨੂੰ ਘੱਟ ਕਰਦੇ ਆ। ਤੇ ਅੱਜ ਤੁਹਾਨੂੰ ਦੱਸਾਂਗੇ ਆਪਾਂ ਬਿਨਾਂ ਇਹਨੂੰ ਸਲਵਾਰ ਨੂੰ ਉਧੇੜਨ ਤੋਂ, ਬਿਨਾਂ ਹੀ ਆਪਾਂ ਇਹਨੂੰ ਕੁਛ ਵੀ ਕਰਨ ਤੋਂ ਆਪਾਂ ਐਵੇਂ ਇਹਨੂੰ ਉੱਚੀ ਕਰਾਂਗੇ। ਜੇ ਤੁਹਾਡੀ ਸਲਵਾਰ ਨੀਵੀਂ ਹੈ ਤੇ ਤੁਹਾਨੂੰ ਦੋ ਤਰੀਕੇ ਅਸੀਂ ਦੱਸਾਂਗੇ, ਉਸ ਦੋਵਾਂ ਤਰੀਕਿਆਂ ਨਾਲ ਤੁਸੀਂ ਇਹਨੂੰ ਕਰ ਸਕਦੇ ਹੋ, ਸਲਵਾਰ ਨੂੰ ਉੱਚੀ ਨੀਵੀਂ ਕਰ ਸਕਦੇ ਹੋ। ਤੇ ਹੁਣ ਆਪਾਂ ਇਹਨੂੰ ਕੀ ਕਰਨਾ, ਸਭ ਤੋਂ ਪਹਿਲਾਂ ਇਹਨੂੰ ਪੁੱਠੀ ਕਰ ਲੈਣੀ ਹੈ ਸਲਵਾਰ ਨੂੰ, ਇਸ ਤਰ੍ਹਾਂ ਪੁੱਠੀ ਕਰ ਲੈਣੀ ਹੈ। ਪੁੱਠੀ ਕਰਕੇ ਤੇ ਆਪਣੇ ਅਗਲੇ ਬੰਨੇ ਜਿਹੜੇ ਜਿਹੜੇ ਆਪਣੇ ਪਹੁੰਚੇ ਹੁੰਦੇ ਆ, ਦੇਖੋ ਜਿਵੇਂ ਪਹੁੰਚੇ ਹੁੰਦੇ ਉੱਥੋਂ ਆਪਾਂ ਕਰਨਾ ਇਹਨੂੰ ਉੱਚੀ ਸਲਵਾਰ ਨੂੰ। ਦੇਖੋ ਜਿੱਥੇ ਪਹੁੰਚਿਆਂ ਦੀ ਸਿਉਣ ਹੋਵੇ ਉੱਥੋਂ ਤੁਸੀਂ ਆਪਾਂ ਇਹਨੂੰ ਕਰ ਲੈਣਾ, ਇਸ ਤਰ੍ਹਾਂ ਬਰਾਬਰ ਕਰਕੇ ਰੱਖ ਲੈਣਾ। ਵੇਖੋ ਜਿਵੇਂ ਆ ਪਹੁੰਚੇ ਆਉਂਦੇ ਪਏ, ਇਹ ਪਹੁੰਚੇ ਇੱਥੋਂ ਆਪਾਂ ਐਵੇਂ ਇਸ ਤਰ੍ਹਾਂ ਬਿਲਕੁਲ ਐਵੇਂ ਬਰਾਬਰ ਕਰਕੇ ਰੱਖ ਲੈਣਾ। ਬਲੈਕ ਕੱਪੜਾ ਸ਼ਾਇਦ ਤੁਹਾਨੂੰ ਨਾ ਦਿਸਦਾ ਹੋਵੇ, ਆਹ ਵੇਖੋ ਆਹ ਸੀਨ ਹੈ ਪਹੁੰਚੇ ਦੀ ਇੱਕ ਆਹ, ਜਿਵੇਂ ਗੋਡੇ ਹੁੰਦੇ ਆ ਆਪਣੇ, ਕਈ ਗੋਡੇ ਕਹਿ ਦਿੰਦੇ ਆ, ਉੱਥੋਂ ਆਪਾਂ ਇਹਨੂੰ ਉੱਚੀ ਕਰਾਂਗੇ ਸਲਵਾਰ ਨੂੰ। ਦੇਖੋ ਇੱਥੋਂ 4-5 ਇੰਚ ਦਾ ਥੱਲੇ ਗੈਪ ਤੇ ਨਾ ਆਪਾਂ ਇਹਨੂੰ ਨਹੀਂ ਕਰਾਂਗੇ ਉੱਚੀ, ਇੱਥੋਂ ਜਿੱਥੇ ਸਿਉਣਾ ਆਪਣੀਆਂ ਪਹੁੰਚੇ ਦੀਆਂ, ਇੱਥੋਂ ਦੇਖੋ ਇਹਨਾਂ ਪਹੁੰਚਿਆਂ ਤੋਂ ਆਪਾਂ ਇੱਥੋਂ ਨਿਸ਼ਾਨ ਲਾਉਣਾ ਆਪਾਂ ਇੱਥੋਂ, ਕਿਉਂਕਿ ਇਹ ਫਿਰ ਵਿੱਚ ਹੀ ਆ ਜਾਊਗਾ। ਓਨੇ ਆਪਾਂ ਮਿਣ ਕੇ ਲਾ ਲੈਂਦੇ, ਉੱਧਰੋਂ ਵੀ ਓਨਾ ਤੇ ਓਨਾ ਉੱਧਰੋਂ। ਦੇਖੋ ਇੱਥੋਂ 4 ਕੁ ਇੰਚ ਤੇ ਤੇ ਇੱਧਰੋਂ ਵੀ 4 ਕੁ ਇੰਚ ਤੇ ਲਾ ਦੇਣਾ ਆਪਾਂ ਨਿਸ਼ਾਨ, ਇੱਧਰ ਵਾਲੀ ਸੀਨ ਤੇ। ਦੇਖੋ ਇੱਥੇ ਵੀ ਨਿਸ਼ਾਨ ਲਾ ਦੇਣਾ। ਨਿਸ਼ਾਨ ਲਾ ਕੇ ਆਪਾਂ ਇਹਨੂੰ ਇਸ ਤਰ੍ਹਾਂ ਵਿਛਾ ਲੈਣਾ ਸਿੱਧਾ ਬਿਲਕੁਲ ਰੱਖ ਕੇ। ਦੇਖੋ ਇਸ ਤਰ੍ਹਾਂ ਰੱਖ ਕੇ ਆਪਾਂ ਸਿੱਧਾ ਇਹਨੂੰ ਨਿਸ਼ਾਨ ਲਾਉਣਾ ਇਸ ਤਰ੍ਹਾਂ ਸਿੱਧਾ, ਇੱਥੋਂ ਫੜ ਕੇ, ਚਾਹੇ ਤਾਂ ਤੁਸੀਂ ਇੱਥੋਂ ਫੜ ਲਓ ਚਾਹੇ ਨਿਸ਼ਾਨ ਲਾ ਲਓ। ਇੱਥੋਂ ਫੜ ਕੇ ਦੇਖੋ ਐਵੇਂ ਜਦੋਂ ਫੜਾਂਗੇ ਨਾ ਇਹ ਆਪਣੇ ਆਪ ਸਿੱਧਾ ਹੋਈ ਜਾਊਗਾ। ਦੇਖੋ ਆਹ ਦੇਖੋ ਇਹ ਸੀਨ ਤੱਕ ਆਪਾਂ ਐਵੇਂ ਇਹਦੇ ਉੱਤੇ ਹੁਣ ਆਪਾਂ ਕੀ ਕਰਨਾ, ਇੱਥੋਂ ਤੁਸੀਂ ਜਿਵੇਂ ਆਪਾਂ ਪਲੇਟ ਪਾਉਂਦੇ ਆ, ਜਿੰਨੀ ਤੁਸੀਂ ਉੱਚੀ ਕਰਨੀ ਸਲਵਾਰ ਓਨੀ ਇੱਥੋਂ ਆਪਾਂ ਥੋੜ੍ਹਾ ਜਿਹਾ ਲੈਣਾ ਕੱਪੜਾ, ਜਿਵੇਂ ਪਲੇਟ ਪਾਉਣੀ, ਇੱਥੋਂ ਲੈ ਕੇ ਇੱਧਰੋਂ ਆਪਾਂ ਇੱਥੋਂ ਡੂੰਘਾਈ 'ਚ ਲੈ ਆਉਣਾ ਇਹਦੇ ਵਿੱਚੋਂ, ਜਿੰਨੇ 'ਚ ਤੁਸੀਂ ਜਿਵੇਂ 1 ਇੰਚ ਨੀਵੀਂ ਕਰਨੀ, ਇੰਚ ਉੱਚੀ ਕਰਨੀ, 1.5 ਇੰਚ ਉੱਚੀ ਕਰਨੀ, ਓਨਾ ਤੁਸੀਂ ਇੱਥੋਂ ਰੱਖ ਕੇ ਨਿਸ਼ਾਨ ਲਾ ਲਓ ਤੇ ਓਨਾ ਡੂੰਘਾ ਆਪਾਂ ਇੱਥੋਂ ਪਲੇਟ ਪਾ ਦੇਣਾ। ਦੇਖੋ ਇੱਥੋਂ ਰੇਬ ਦੇ ਵਿੱਚ ਪਾ ਦੇਣਾ ਆਪਾਂ ਇਸ ਤਰ੍ਹਾਂ ਤਰੇਸ਼ਵਾਂ ਲਾ ਕੇ ਨਿਸ਼ਾਨ, ਤੇ ਉਧਰੋਂ ਵੀ ਆਪਾਂ ਦੂਸਰੇ ਬੰਨੇ ਇਵੇਂ ਲੈ ਜਾਣਾ ਨਿਸ਼ਾਨ ਇਸ ਤਰ੍ਹਾਂ ਕਰਕੇ, ਇਹਦੇ ਨਾਲ ਮਿਲਾ ਦੇਣਾ ਇਸ ਤਰ੍ਹਾਂ।
ਇੱਥੋਂ ਫੜ ਕੇ ਆਪਾਂ ਇਹਦੇ ਵਿੱਚ ਡੂੰਘਾ ਡੂੰਘਾ ਲਿਆਉਂਦੇ ਲਿਆਉਂਦੇ ਤੇ ਆਪਾਂ ਇਹਨੂੰ ਸੀਨ ਲਾਉਣੀ ਇਸ ਤਰ੍ਹਾਂ। ਜਦੋਂ ਇਸ ਤਰ੍ਹਾਂ ਆਪਾਂ ਸੀਨ ਲਾਵਾਂਗੇ ਤੇ ਇਸ ਆਪਣੀ ਸਲਵਾਰ ਆਟੋਮੈਟਿਕ ਉੱਚੀ ਹੋ ਜਾਊਗੀ ਤੇ ਇਹ ਜਿਹੜਾ ਤੁਹਾਨੂੰ ਜਿਹੜਾ ਜੋੜ ਹੈ ਉਹ ਵੀ ਨਹੀਂ ਨਜ਼ਰ ਆਊਗਾ, ਉਹ ਜੋੜ ਜਿਹੜਾ ਆਪਣਾ ਚੋਣਾਂ ਦੇ ਵਿੱਚ ਆ ਜਾਊਗਾ। ਇਸ ਤਰ੍ਹਾਂ ਇੱਥੋਂ ਆਪਾਂ ਬਰੀਕ ਲਿਆਉਣਾ, ਇੱਥੋਂ ਆਪਾਂ ਵਿੱਚ ਵਿੱਚ ਲੈ ਜਾਣਾ ਇਹਦੇ ਸੀਨ ਤੇ ਇਹ ਬਿਲਕੁਲ ਆਪਣੀ ਸਲਵਾਰ ਜਿਹੜੀ ਉੱਚੀ ਹੋ ਜਾਊਗੀ। ਤੇ ਦੂਸਰਾ ਤਰੀਕਾ ਹੈਗਾ ਆਪਣੀ ਜਿਵੇਂ ਬੈਲਟ ਹੁੰਦੀ ਹੈ, ਬੈਲਟ ਤੋਂ ਵੀ ਉੱਚੀ ਕਰ ਸਕਦੇ ਸਲਵਾਰ ਅਗਲੇ ਵਾਲੇ ਬੰਨਿਓ, ਫਰੰਟ ਵਾਲੇ ਬੰਨਿਓ। ਦੇਖੋ ਇੱਥੋਂ ਫਰੰਟ ਵਾਲੇ ਬੰਨਿਓ ਆਪਾਂ ਕੀ ਕਰਨਾ, ਆਪਾਂ ਇੱਥੋਂ ਨੇਫੇ ਦੇ ਥੱਲਿਓਂ ਆਪਾਂ ਇੱਥੋਂ ਜਿਵੇਂ ਲਿਆਉਣੀ ਸੀਨ, ਇੱਥੇ ਵੀ ਆਪਾਂ ਉਸ ਤਰ੍ਹਾਂ ਅਗਲੇ ਅਗਲੇ ਬੰਨੇ ਆਪਾਂ ਪਲੇਟ ਪਾ ਦੇਣਾ ਓਨਾ ਡੂੰਘਾ ਜਿੰਨੀ ਤੁਸੀਂ ਸਲਵਾਰ ਉੱਚੀ ਕਰਨੀ। ਇੱਥੇ ਆਸਣ ਤੇ ਆ ਕੇ ਤੁਸੀਂ ਨਹੀਂ ਕਰਨੀ, ਇੱਥੋਂ ਲਿਆਉਣਾ ਪਲੇਟ, ਇੱਥੋਂ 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 ਤੱਕ, ਫਿਰ ਇੱਥੋਂ, ਕਿਉਂਕਿ ਜੇ ਤੁਸੀਂ ਆਸਣ ਤੋਂ ਵੀ ਐਵੇਂ ਡੂੰਘਾ ਕਰ ਦੋਗੇ ਤਾਂ ਤੁਹਾਡਾ ਆਸਣ ਛੋਟਾ ਹੋ ਜਾਣਾ। ਫਿਰ ਇੱਥੋਂ ਵੀ ਤੁਸੀਂ ਐਵੇਂ ਡੂੰਘੀ ਡੂੰਘੀ ਲਿਜਾਣੀ ਸੀ ਜਿੰਨੀ ਤੁਸੀਂ ਸਲਵਾਰ ਉੱਚੀ ਕਰਨੀ। ਦੇਖੋ ਇਸ ਤਰ੍ਹਾਂ ਇੱਧਰੋਂ ਵੀ ਐ ਇੱਥੋਂ ਕੰਢੇ ਤੋਂ ਲਿਜਾਣੀ, ਫਿਰ ਇੱਥੋਂ ਡੂੰਘੀ ਕਰ ਦੇਣੀ ਆਪਣੀ ਜਿੰਨੀ ਤੁਸੀਂ ਸਲਵਾਰ ਉੱਚੀ ਕਰਨੀ, ਤੇ ਇੱਧਰ ਵੀ ਕੰਢੇ ਤੇ ਮਿਲਾ ਦੇਣੀ। ਅਗਲੇ ਅਗਲੇ ਪਾਸੇ ਆਪਾਂ ਕਰਨਾ ਜਿੱਧਰ ਚੋਣਾਂ ਪਾਈਆਂ, ਤੇ ਇੱਧਰ ਵੀ ਆਪਾਂ ਇੱਥੋਂ ਕੰਢੇ ਤੋਂ ਤੇ ਇੱਥੋਂ ਡੂੰਘੀ ਲਿਜਾ ਕੇ ਤੇ ਫਿਰ ਸਿਰੇ ਤੇ ਆਪਾਂ ਲੈ ਜਾਣੀ। ਤੇ ਇਸ ਤਰ੍ਹਾਂ ਜਿਹੜੀ ਸਲਵਾਰ ਹੈ ਆਪਣੀ ਬਿਨਾਂ ਆਪਣੀ ਉਧੇੜਨ ਤੋਂ, ਬਿਨਾਂ ਕੱਟਣ ਤੋਂ ਆਪਣੀ ਸਲਵਾਰ ਮਿੰਟਾਂ ਦੇ ਵਿੱਚ ਉੱਚੀ ਹੋ ਜੂਗੀ। ਤੇ ਜੇ ਤੁਹਾਡੀ ਸਲਵਾਰ ਐਵੇਂ ਹੋਵੇ ਤਾਂ ਤੁਸੀਂ ਇਸ ਤਰੀਕੇ ਨਾਲ ਤੁਸੀਂ ਵੀ ਉੱਚੀ ਕਰ ਸਕਦੇ ਹੋ। ਤੇ ਇਹ ਸਲਵਾਰ ਮੈਨੂੰ ਬਿਲਕੁਲ ਸੈੱਟ, ਤੇ ਵੈਸੇ ਮੈਂ ਤੁਹਾਨੂੰ ਵੀਡੀਓ ਤੁਹਾਨੂੰ ਸਮਝਾਉਣ ਵਾਸਤੇ ਸਲਵਾਰ ਤੇ ਤੁਹਾਨੂੰ ਦੱਸਿਆ। ਜੇ ਤੁਹਾਡੀ ਵੀ ਕੋਈ ਸਲਵਾਰ ਨੀਵੀਂ ਹੈ ਤਾਂ ਤੁਸੀਂ ਐਵੇਂ ਬਿਨਾਂ ਉਧੇੜਨ ਤੋਂ, ਕੱਟਣ ਤੋਂ, ਉਹਨੂੰ ਕੋਈ ਮਿਹਨਤ ਨਹੀਂ ਆਉਂਦੀ ਤੇ ਇਸ ਤਰ੍ਹਾਂ ਤੁਸੀਂ ਉੱਚੀ ਕਰ ਸਕਦੇ ਹੋ। ਤੇ ਜੇ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਓ।